ਪ੍ਰਿੰਟ ਪ੍ਰਿੰਟ ਵੀ ਕੁਆਲਿਟੀ ਦਾ। ਇੱਥੇ ਰੋਕ ਲਓ ਮਾੜੀ, ਇੱਥੇ ਦਿਖਾ ਦੇ ਦਰਸ। ਹਾਂ, ਲੈ ਆਓ ਜੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਿਸ਼ਨਗੜ੍ਹ ਛੰਨਾ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਜੇ ਗੱਲਬਾਤ ਕਰ ਲਈਏ, ਅੱਜ ਬੱਛੀਆਂ ਦਿਖਾਵਾਂਗੇ ਸੱਜਣੋ ਦੋ, ਇੱਕ ਤਾਂ ਭਲਿਆਟ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਸੱਜਣੋ ਤਾਜੀ ਸੂਈ, ਐਚ ਐਫ ਚ ਪੈਂਦੀ ਆ। ਕੱਦ ਵਿੱਡ ਹੈਗਾ ਫੁੱਲ ਵੱਡਾ ਤੇ ਹੈਗੀ ਆ ਸੱਜਣੋ ਦੰਦਾਂ 'ਚ ਹੀ, ਬਿਲਕੁਲ ਤਾਜੀ ਸੂਈ ਆ, ਮੇਰਾ ਖਿਆਲ ਆ ਤੀਜਾ ਕੁ ਦਿਨ ਆ ਸੂਈ ਨੂੰ। ਤੇ ਇੱਕ ਹੈਗੀ ਆ ਭਲਿਆਠ ਤੇ ਇੱਕ ਨਾਲ ਇਹਨਾਂ ਦੇ ਸੱਜਣੋ ਹੈਗੀ ਆ ਬੱਛੀ। ਦੋਹਾਂ ਨਾਲ ਬਾਈ ਕਹਿੰਦਾ ਜਿਹੜਾ ਜੋੜਾ ਲਿਜਾਊਗਾ ਉਹਨੂੰ ਬੱਛੀ ਗਿਫਟੇ ਕਰ ਦਾਂਗੇ ਨਾਲ ਆਪਾਂ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਉਂਦੇ ਆ ਤੇ ਕੱਲੇ ਕੱਲੇ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾਵਾਂਗੇ। ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਠਾਕ ਹੋ?
ਬਹੁਤ ਵਧੀਆ, ਠੀਕ ਠਾਕ ਜੀ।
ਆ ਪਿੰਡ ਆਪਣਾ ਕਿਹੜਾ ਹੈਗਾ ਜੀ?
ਪਿੰਡ ਆਪਣਾ ਕਿਸ਼ਨਗੜ੍ਹ ਛੰਨਾ, ਤਹਿਸੀਲ ਰਾਏਕੋਟ, ਜ਼ਿਲ੍ਹਾ ਸਾਨੂੰ ਪੈਂਦਾ ਲੁਧਿਆਣਾ।
ਹਾਂਜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ
ਹਾਂ, ਜ਼ਿਆਦਾਤਰ ਕੰਮ ਜੇ ਮੈਂ ਗੱਲਬਾਤ ਕਰ ਲਾਂ ਯਾਰ ਗਾਵਾਂ ਦੇ ਵਪਾਰ 'ਚ, ਜਾਂ ਧੌਲਾ ਬਰਨਾਲੇ ਵਾਲੇ ਗਾਵਾਂ ਵੱਧ ਵੇਚਦੇ ਨੇ ਜਾਂ ਇਹ ਜ਼ਿਲ੍ਹੇ 'ਚ ਸੱਜਣ ਵਪਾਰ ਵੱਧ ਕਰਦੇ ਆ, ਹਨਾ?
ਹਾਂ, ਬਿਲਕੁਲ ਬਿਲਕੁਲ ਜੀ।
ਤਾਜੀ ਤੋਂ ਕਰ ਲਈਏ ਸ਼ੁਰੂ?
ਹਾਂਜੀ ਤਾਜੀ।
ਹਾਂ, ਖੋਲ ਕੇ ਤੋੜ ਦੋ, ਨਾਲ ਨਾਲ ਇਹਦੀ ਡਿਟੇਲ ਦੱਸ ਦਿਓ ਬਾਈ। ਕਿਹੜਾ ਸੂਆ ਜੀ ਇਹਦਾ?
ਇਹਦਾ ਸੂਆ ਵੀਰ ਜੀ ਪਹਿਲਾ,
ਸੂਆ ਆ ਗਿਆ ਪਹਿਲਾ। ਸੂਈ ਨੂੰ ਦਿਨ ਕਿੰਨੇ ਕੁ ਹੋ ਗਏ?
ਇਹ ਤੀਜਾ ਦਿਨ ਹੋ ਗਿਆ ਜੀ ਅੱਜ।
ਤੀਜਾ ਦਿਨ ਸੂਈ ਨੂੰ ਆ। ਬੌਲੀ ਕਿੰਨੀ ਤਿਆਰ ਆ ਹੁਣ ਬਾਈ ਇਸ ਲਈ?
ਬੌਲੀ ਜੀ ਦਸ ਲੀਟਰ ਕੰਡੇ ਵਾਲੀ ਆ, ਲੀਟਰ ਵਾਲੀ ਤਾਂ ਮੰਨ ਲਓ ਬਾਰਾਂ ਹੀ ਲਾ ਲਓ।
ਦਸ ਕਿਲੋ ਕੰਡੇ ਵਾਲਾ ਰੈਡੀ ਦਾ ਆ।
ਹਾਂਜੀ।
ਨੇੜੇ ਲਾ ਕੇ ਦਿਖਾ ਦਿੰਦਾ ਲੇਵਾ ਓਏ, ਲੇਵਾ ਲੂਵਾ ਵੀ ਦਿਖਾ ਦੇ ਨੇੜੇ ਲਾ ਕੇ। ਤੇ ਥਣ ਥਣੋਟ ਵੀ ਬੱਛੀ ਨੂੰ ਬਾ ਕਮਾਲ ਲੱਗਿਆ। ਤੇ ਬਾਕੀ ਯਾਰ ਪ੍ਰਿੰਟ ਪ੍ਰਿੰਟ ਆ ਜਿਹੜਾ, ਪ੍ਰਿੰਟ ਪ੍ਰਿੰਟ ਵੀ ਕੁਆਲਿਟੀ ਦਾ। ਇੱਥੇ ਰੋਕ ਲਓ ਮਾੜੀ, ਇੱਥੇ ਦਿਖਾ ਦੇ ਦਰਸ। ਹਾਂ, ਲੈ ਆਓ ਜੀ ਉਹਨਾਂ ਨੂੰ, ਇੱਥੇ ਤੋਂ ਦਿਖਾ ਦੇ ਸਮਾਰ ਕੇ। ਤੇ ਕੱਦ ਵਿੱਡਾ ਜਿਹੜਾ, ਕੱਦ ਵਿੱਡ ਵੀ ਫੁੱਲ ਵੱਡਾ। ਲੈ ਆਓ ਜੀ ਇੱਧਰ ਨੂੰ। ਇਹ ਦੰਦਾਂ 'ਚ ਕਿਵੇਂ ਉਸਤਾਦ?
ਇਹ ਚਾਰ ਦੰਦ ਹੈ।
ਚਾਰ ਦੰਦ ਕਲੀਅਰ ਆ?
ਹਾਂਜੀ, ਕਲੀਅਰ।
ਆ ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਥਣ ਥਣੌਟ ਲੱਗਿਆ ਐਨ ਪੂਰਾ ਟੌਪ ਕੁਆਲਿਟੀ ਦਾ। ਤੇ ਜਿਹੜਾ ਇਹਦਾ ਪ੍ਰਿੰਟ ਪ੍ਰਿੰਟ ਆ, ਰੰਗ ਰੂਪ ਹੈ, ਉਹ ਵੀ ਸੱਜਣੋਂ ਬਾ ਕਮਾਲ ਆ। ਜੇ ਗੱਲਬਾਤ ਕਰ ਲਈ, ਅਗਲੇ ਬੰਨੇ ਦਿਖਾ ਦੇ ਉਸਤਾਦ। ਹਾਂ, ਲੇਵਾ ਥੋੜਾ ਜਿਹਾ ਉਹ ਰੱਖਦੀ ਆ, ਟਾਈਟ ਰੱਖਦੀ ਆ ਹਨਾ, ਫਿਕਸ ਆਰਡਰ ਰੱਖਦੀ ਆ ਨਾ।
ਹਾਂਜੀ, ਟਾਈਟ ਹਵਾਨੇ ਦੀ ਫਿਕਸ ਆਰਡਰ।
ਹਾਂ, ਬੱਚੇ ਦਾ ਬੱਚਾ ਵੀ ਦਿਖਾ ਦੀ, ਨਾੜੂਆ ਵੀ ਨਾਲ ਹੀ ਆ ਬੱਚੇ ਦੇ। ਦਿਨ ਜੈਨੂਅਨ ਤੀਜਾ ਦਿਨ ਆ। ਕੰਡੇ ਤੇ ਧਰਨ ਵਾਲਾ ਬਾਈ ਕਹਿੰਦਾ ਇਹਦੇ ਥੱਲੇ ਇਸ ਟਾਈਮ ਦਸ ਕਿਲੋ ਬੋਲਾ ਰੈਡੀ ਦਾ ਤੀਜੇ ਦਿਨ। ਲੀਟਰ ਮਾਰੀ ਇਹਦਾ ਲੀਟਰ ਕਹਿੰਦਾ ਗਿਆਰਾਂ ਬਾਰਾਂ ਬਣ ਜਾਣਗੇ ਝੱਗ ਝੁੱਗ ਲਾ ਕੇ। ਤੇ ਇੱਥੇ ਤੋਂ ਤਰਸੇ ਦਾ ਕੱਦ ਕਾਠ ਦਿਖਾ ਦੀ ਓਏ, ਕੱਦ ਵਿੱਡ ਵੀ ਪੂਰਾ ਵੱਡਾ ਆ ਗਿਆ, ਪ੍ਰਿੰਟ ਪ੍ਰਿੰਟ ਵੀ ਬਾ ਕਮਾਲ ਹੈ। ਤੇ ਮੇਨ ਗੱਲ ਆ ਜਿਹੜੀ ਯਾਰ ਨਵੇਂ ਹਾਣ ਚ ਆ ਗਈ ਬੱਛੀ। ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ ਤੇਰੇ ਤਜਰਬੇ ਨਾਲ ਇਹ, ਜਿਵੇਂ ਜਿਵੇਂ ਚੱਲੂਗੀ?
ਮੇਰੇ ਹਿਸਾਬ ਨਾਲ ਜੀ ਦੁੱਧ ਵੀ ਜੀ ਅੱਗੇ ਦਾ ਸੇਵਾ ਦਾ ਜਾਣੀ ਇਹਨੂੰ ਚੌਦਾਂ ਪੰਦਰਾਂ ਲੀਟਰ ਦਾ ਜਾਣੀ ਹੱਸ ਕੇ ਵਾਲੀ ਆ।
ਹਾਂਜੀ,
ਕਿਉਂ
ਹਾਂ, ਪੰਦਰਾਂ ਕਿਲੋ ਦਾ ਮਤਲਬ ਭੋਲੇ ਹੱਥ ਨਾਲ ਨਹੀਂ ਦੇਣਾ ਚਾਹੀਦਾ ਹਨਾ।
ਪੋਲੇ ਹੱਥ ਨਾਲ ਹੀ ਆ, ਕੋਈ ਕੱਦ ਵੱਡ ਐਡੀ ਬੜੀ ਨਾ ਦਿੱਤਾ ਫਿਰ ਦੇਣਾ ਵੀ ਕਿਨੇ ਜੀ।
ਹਾਂ, ਤੇ ਸ਼ਕੀਨ ਸ਼ਕੂਨ ਵੀ ਬੱਛੀ ਫੁੱਲ ਆ।
ਬਾਕੀ ਸੀਲ ਠੰਡੀ ਹੈ ਜੀ ਪੂਰੀ, ਐਨ ਇੱਕ ਨੰਬਰ ਹੈ ਜੀ,
ਆ ਠੰਡੀ ਸੀਲ ਆ। ਚਵਾਈ ਚਬੂਈ ਕਿਵੇਂ ਆ ਜੀ? ਚਵਾਈ ਚਬੂਈ ਚੰਗੀ ਆ। ਥਣ ਦਿਖਾ ਦੇ ਤਰਸ ਅਗਲੇ ਬੰਨੇ ਓਏ, ਥਣ ਵੀ ਮੱਝਾਂ ਵਾਲਾ, ਜਿਹੜੇ ਥਣ ਦੀ ਮੈਂ ਤੁਹਾਨੂੰ ਸਿਫਾਰਿਸ਼ ਕਰਦਾ ਹੁੰਦਾ, ਉੱਤੋਂ ਜੜ ਮਜ਼ਬੂਤ ਤੇ ਥੱਲਿਓਂ ਮੂੰਹ ਤਿੱਖਾ ਆ ਗਿਆ।
ਐਨ ਬਿਲਕੁਲ ਇੱਕ ਨੰਬਰ ਚਵਾਈ ਹੈ।
ਕਿਉਂਕਿ ਯਾਰ ਇਹਦੇ ਜਿਹੜੇ ਸਰਾਖ ਹੁੰਦੇ ਨੇ ਇਸ ਸ਼ੇਪ ਦੇ ਥਣ ਦੇ ਖੁੱਲੇ ਨਹੀਂ ਰਹਿੰਦੇ। ਕੱਟ ਵਾਲਾ ਥਣ ਹੁੰਦਾ ਜਿਹੜਾ ਬਾਈ, ਉਹਦੇ ਸਰਾਖ ਨਾ ਖੁੱਲੇ ਰਹਿੰਦੇ ਨੇ, ਉਹਦੇ ਚ ਮਸਟੈਟਸ ਦੀ ਪ੍ਰੋਬਲਮ ਆਉਣ ਦਾ ਖਤਰਾ ਰਹਿੰਦਾ। ਪਰ ਮਤਲਬ ਸਟੈਚ ਆਰਡਰ ਆ ਗਿਆ ਤੇ ਇਸ ਥਣ 'ਚ ਵੀ ਬਹੁਤ ਘੱਟ ਮਸਟੈਟਸ ਆਉਂਦੀ ਆ। ਇਸ ਟਾਈਮ ਦਸ ਕਿਲੋ ਆਪਾਂ ਡੰਗ ਦੋ ਡੰਗ ਚਵਾ ਦਾਂਗੇ।
ਬਿਲਕੁਲ ਜੀ ਬਿਲਕੁਲ ਚਵਾ ਦਾਂਗੇ, ਪੂਰੀ ਠੰਡੀ ਸੀਲ ਹੈ ਜੀ।
ਮਿਲਦੀ ਕਿਵੇਂ? ਠੰਡੀ ਸੀਲ? ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀਰ ਜੀ ਆਪਾਂ ਬਾਹਲਾ ਨਹੀਂ ਉਹ ਕਰਨਾ ਤੇ ਮਤਲਬ ਸਾਵਾਂ ਲਾਵਾਂ ਜੇ ਦੱਸਾਂਗੇ।
ਠੀਕ ਹੈ ਜੀ।
ਬਾਹਠ ਹਜ਼ਾਰ ਰੁਪਏ ਆਪਾਂ ਇਹਦਾ ਮੁੱਲ ਕਰਦੇ ਹਾਂ, ਸੱਠ ਦੀ ਆਪਾਂ ਹੀ ਛੱਡ ਦਿੰਦੇ ਹਾਂ,
ਸੱਠ ਹਜ਼ਾਰ ਦੀ ਆਪਾਂ ਇਹ ਦੇ ਦਾਂਗੇ।
ਦੇ ਦਾਂਗੇ, ਛੋੜ ਕਰ ਦਾਂਗੇ ਜੋ ਥੋੜੀ ਬਹੁਤੀ।
ਸੂਆ ਪਹਿਲਾਂ ਆ, ਸੂਆ ਪਹਿਲਾਂ ਸੱਠ ਦੀ ਬਾਈ ਕਹਿੰਦਾ ਦੇ ਦਾਂਗੇ।
ਪਹਿਲਾ ਸੂਆ
ਮਾਨਤਾਨ ਆਏ ਗਏ ਸੱਜਣ ਦਾ ਯਾਰ ਜ਼ਰੂਰ ਕਰਕੇ ਤੋਰਾਂਗੇ ਹਨਾ।
ਉਹ ਜ਼ਰੂਰ ਹੋਊ, ਜ਼ਰੂਰ ਹੋਊ, ਬਿਲਕੁਲ ਜੀ ਬਿਲਕੁਲ।
ਆਹ ਵੱਛੀ ਵੀ ਤੋਰ ਦੋ ਹੁਣ, ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ ਹਨਾ।
ਪੂਰਾ ਹੈਵੀ ਕਰਦੇ।
ਇਹ ਦੰਦਾਂ 'ਚ ਕਿਵੇਂ ਆ?
ਇਹ ਵੀ ਚਾਰ ਦੰਦ ਹੈ ਜੀ, ਪਹਿਲਾ ਸੂਆ ਜੀ, ਡੇਢ ਮਹੀਨੇ ਦੀ ਸੂਈ ਹੋਈ ਹੈ ਇਹ।
ਇਹ ਵੀ ਚਾਰ ਦੰਦ ਆ। ਆਰਡਰ ਆਰਡਰ ਆ ਡੇਢ ਕੁ ਮਹੀਨੇ ਦੀ ਸੂਈ ਆ, ਸੂਆ ਪਹਿਲਾ ਤੇ ਦੰਦ ਆ ਗਈ ਚਾਰ। ਕੱਦ ਵਿੱਡ ਇਹਦਾ ਵੀ ਫੁੱਲ ਵੱਡਾ ਆ ਗਿਆ, ਲੰਬਾਈ ਲੰਬੂਈ ਇਹਦੀ ਵੀ ਚੰਗੀ ਆ। ਇਹਦੇ ਥੱਲੇ ਬਾਈ ਦੁੱਧ ਕਿੰਨਾ ਤਿਆਰ ਆ?
ਅੱਠ ਲੀਟਰ ਐਨ ਠੰਡਾ ਕਰਕੇ ਕੰਡੇ ਵਾਲਾ ਜੀ।
ਅੱਠ ਕਿਲੋ ਕੰਡੇ ਵਾਲਾ ਆ।
ਹਾਂਜੀ
ਲੀਟਰ ਨਾ ਕਿਹਾ ਕਰ, ਫਿਰ ਕਿਲੋਆਂ 'ਚ ਕਿਹਾ ਕਰ, ਕੰਡੇ ਵਾਲਾ ਦੁੱਧ ਕਿਲੋਆਂ 'ਚ ਹੀ ਆ ਜਾਂਦਾ।
ਹਾਂਜੀ ਹਾਂਜੀ ਹਾਂ
ਬਾਈ ਇੱਥੋਂ ਘੁਮਾ ਲਓ ਜੀ। ਆ ਪ੍ਰਿੰਟ ਪ੍ਰਿੰਟ ਇਹਦਾ ਵੀ ਚੰਗਾ ਤੇ ਇਹ ਵੀ ਐਚ ਐਫ ਕ੍ਰਾਸ 'ਚ ਹੀ ਆ ਗਈ। ਜੇ ਮੈਂ ਗੱਲਬਾਤ ਕਰ ਲਾਂ। ਲਿਆ ਬਾਈ ਲਿਆ। ਅੱਠ ਕਿਲੋ ਬਾਈ ਕਹਿੰਦਾ ਇਹਦੇ ਥੱਲੇ ਵੀ ਕੰਡੇ ਵਾਲਾ ਰੈਡੀ ਦਾ, ਡੰਗ ਦੋ ਡੰਗ ਚਾਰ ਡੰਗ ਚਵਾ ਦਾਂਗੇ ਵੀ।
ਹਾਂਜੀ ਬਿਲਕੁਲ ਜਵਾਂ।
ਇਹ ਵੀ ਬਾਈ ਕਹਿੰਦਾ ਚਵਾ ਦਾਂਗੇ, ਤਸੱਲੀ ਕਰਕੇ ਤੋਰਾਂਗੇ ਜਮਾਨ। ਸੂਆ ਸੱਜਣੋ ਇਹਦਾ ਵੀ ਪਹਿਲਾ ਤੇ ਦੰਦਾਂ 'ਚ ਇਹ ਵੀ ਚਾਰ ਦੰਦ ਆ ਗਈ। ਇਹਦੇ ਪੈਸੇ ਕਿੰਨੇ ਕ ਲਵਾਂਗੇ ਬਾਈ?
ਆ ਜਾ ਵੀ ਆ ਜਾ। ਇਹ ਤਾਂ ਆਪਾਂ ਇਹ ਹਿਸਾਬ ਜਿਹੇ ਨਾਲ ਹੀ ਦੇ ਦੇਣੇ ਜੀ ਆਪਾਂ ਕਿਸੇ ਮਿੱਤਰ ਨੂੰ, ਵਧੀਆ ਨੂੰ ਪਾਲਣ ਵਾਲੇ ਨੂੰ।
ਅੱਛਾ, ਸਾਰੇ ਮਿੱਤਰ ਹੀ ਆਉਣਗੇ, ਬੈਰੀ ਕਿਹੜਾ ਆਪਣਾ ਉਰੇ, ਸਾਰੇ ਮਿੱਤਰ ਹੀ ਨੇ।
ਹਾਂਜੀ ਹਾਂ, ਪੂਰੀ ਐਨ
ਕਿੰਨੇ ਕੁ ਦੀ ਛੱਡ ਦਾਂਗੇ? ਇੱਥੇ ਦਿਖਾਈ ਦਰਸ ਲੇਵਾ ਲੂਵਾ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜਾ ਸਮਾਂ ਸਮਾਂ ਚਵਾਈ ਦਾ ਹਲੇ ਪਿਆ ਦੋ ਕੁ ਘੰਟਿਆਂ ਦਾ ਸਮਾਂ, ਕਿਉਂਕਿ ਚਾਰ ਦੇ ਗੇੜ ਦਾ ਟਾਈਮ ਆ ਹੁਣ, ਉਹ ਹਿਸਾਬ ਨਾਲ ਲੇਵਿਆਂ ਦੀ ਜੱਜਮੈਂਟ ਕਰ ਲਿਓ। ਇਹਦੀ ਚਵਾਈ ਕਿਵੇਂ ਆ ਬਾਈ?
ਚਵਾਈ ਪੂਰੀ ਐਨ ਇੱਕ ਨੰਬਰ ਹੈ ਜੀ, ਪੂਰੀ ਐਨ ਓਕੇ
ਚਵਾਈ ਫੋਕੀ ਆ, ਮਿਲਦੀ ਮੁਲਦੀ ਕਿਵੇਂ ਆ?
ਬਿਲਕੁਲ ਹੀ। ਚਾਹੇ ਭੁੱਖੀ ਨੂੰ ਚੋਲੋ, ਚਾਹੇ ਇਹਨੂੰ ਚਾਟ ਪਾ ਲਓ ਨਾ ਪਾ ਲਓ, ਉਹਦਾ ਕੋਈ ਚੱਕਰ ਨਹੀਂ ਹੈਗਾ।
ਅੱਛਾ, ਬੱਚਾ ਨਾਲ ਇਹਦੇ ਹੈ ਨਹੀਂ।
ਬੱਚਾ ਹੈ ਨਹੀਂ ਗਾ ਜੀ ਇਹਦਾ। ਬੱਚ- ਇਹ ਜੀ ਤੀਹ ਹਜ਼ਾਰ ਰੁਪਈਆ ਆਪਾਂ ਇਹਦੇ ਮੁੱਲ ਕਰਦੇ ਜੀ, ਇਹ ਆਪਾਂ ਅਠਾਈ ਹਜ਼ਾਰ ਹੀ ਛੱਡ ਦਾਂਗੇ ਜੀ,
ਇਹਦੇ ਪੈਸੇ ਅਠਾਈ ਹਜ਼ਾਰ ਰੁਪਏ ਦੀ ਆਪਾਂ ਇਹ ਬੱਚੀ ਦੇ ਦਾਂਗੇ।
ਦੇ ਦਾਂਗੇ ਜੀ।
ਦੰਦਾਂ 'ਚ ਹੈਗੀ ਆ ਚਾਰ ਦੰਦ।
ਹਾਂਜੀ, ਹਾਈਟ ਹੂਟ ਦੇਖੋ ਪੂਰੀ ਫੁੱਲ ਹਾਈਟ ਆ।
ਆ ਇੱਥੇ ਤੋਂ ਹਾਈਟ ਹੁਈਟ ਇਹਦੀ ਫੁੱਲ ਡਬਲ ਆ ਗਈ। ਕੱਦ ਵੇਟ ਦਾ ਅੰਦਾਜ਼ਾ ਲਾ ਲਿਓ, ਬਾਈ ਦੇ ਕੱਦ ਤੋਂ ਵੀ ਲਾ ਲਿਓ, ਮੇਰੇ ਕੱਦ ਕਾਠ ਤੋਂ ਵੀ ਲਾ ਲਿਓ। ਤੇ ਮੇਨ ਗੱਲ ਆ ਬਾਈ ਕਹਿੰਦਾ ਠੰਡੀ ਸੀਲ ਆ। ਇਹ ਦੇ ਦਾਂਗੇ ਆਪਾਂ
ਇਹ ਆਪਾਂ ਅਠਾਈ ਹਜ਼ਾਰ ਹੀ ਛੱਡਾਂਗੇ ਜੀ, ਤੀਹ ਹਜ਼ਾਰ ਮੁੱਲ ਕਰਦੇ ਹਾਂ।
ਆ ਤੀਹ ਮੁੱਲ ਆ, ਅਠਾਈ ਦੀ ਬਾਈ ਕਹਿੰਦਾ ਦੇ ਦਾਂਗੇ। ਉਹ ਬੱਚੀਆਂ ਯਾਰ ਦੋਨੀ ਸਾਫ ਸੁਥਰੀਆਂ ਨੇ, ਸ਼ੌਕੀਨ ਨੇ। ਤੇ ਨਾਲ ਆਹ ਨਗੀਨਾ ਬਾਈ ਕਹਿੰਦਾ ਫਰੀ ਦੇ ਦਾਂਗੇ ਯਾਰ ਕਿਸੇ ਸੱਜਣ
ਇਹਦਾ ਜੋੜੇ ਦਾ ਕਰੂ ਸੌਦਾ, ਇਹ ਆਪਾਂ ਨਾਲ ਗਿਫਟ ਕਰਾਂਗੇ ਜੀ।
ਆ ਜੋੜੇ ਨਾਲ ਬਾਈ ਕਹਿੰਦਾ ਆਹ ਗਿਫਟ ਦੇ ਦਾਂਗੇ। ਥਣ ਥੁਣ ਇਹਦਾ ਵੀ ਚੰਗਾ ਕੱਲਾ ਕੱਲਾ ਲੱਗਿਆ। ਦਰਸ ਦਿਖਾਈ ਇੱਥੋਂ ਆ, ਖੜੀ ਰਹਿਣ ਦੇ, ਖੜੀ ਰਹਿਣ ਦੇ। ਹਾਂ, ਥਣ ਥੁਣ ਚਾਰ ਲੱਗੇ ਨੇ, ਨਿਖੜਵੇਂ ਲੱਗੇ ਨੇ, ਚੰਗੀ ਬਣੂ ਬੱਚੀ ਜੇ ਕਿਸੇ ਸਾਂਭ ਵਾਲੇ ਸੱਜਣ ਕੋਲੇ ਬਾਗੀ।
ਬਹੁਤ ਸੋਹਣੀ ਖਬਰ ਆ ਜੀ, ਐ ਸਿੰਘ ਸੁੰਗ ਦਿਖਾਇਆ, ਓਕੇ ਪੀਸ ਹੈ ਜੀ ਦੇਖੋ।
ਹਾਂ, ਸਿੰਘ ਸੁੰਗ ਬਾਈ ਕਹਿੰਦਾ ਦਗਾਏ ਹੋਏ ਨੇ। ਇਹ ਦੋਨਾਂ ਨਾਲ ਆਪਾਂ ਯਾਰ ਤੋਹਫਾ ਗਿਫਟ ਕਰ ਦਾਂਗੇ।
ਹਾਂਜੀ,
ਆਹ ਨੰਬਰ ਬੋਲ ਦਿਓ ਜੀ।
ਨੰਬਰ ਜੀ ਹੈਗਾ ਅਠਾਨਵੇਂ ਸੱਤ ਸੌ ਤਿਰਾਸੀ ਇਕਵੰਜਾ ਅੱਠ ਸੌ ਤੇਰਾਂ, ਅਠਾਨਵੇਂ ਸੱਤ ਸੌ ਤਿਰਾਸੀ ਇਕਵੰਜਾ ਅੱਠ ਸੌ ਤੇਰਾਂ,
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਹਾਂ, ਪਿੰਡ ਕਿਸ਼ਨਗੜ੍ਹ ਛੰਨਾ ਆ ਗਿਆ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ। ਜਦੋਂ ਆਪਾਂ ਜੀ ਰਾਏਕੋਟ ਤੋਂ ਅਹਿਮਦਗੜ੍ਹ ਰੋਡ ਆਉਂਦੇ ਹਾਂ, ਪਹਿਲੇ ਪਿੰਡ ਛੇ ਕਿਲੋਮੀਟਰ ਤੇ ਆਉਂਦਾ ਅਹਿਮਦਗੜ੍ਹ ਨੂੰ ਜਾਂਦਾ।
ਲੈ ਹਾਂਜੀ, ਰਾਏਕੋਟ ਤੋਂ ਜਿਹੜਾ ਰੋਡ ਅਹਿਮਦਗੜ੍ਹ ਨੂੰ ਜਾਂਦਾ ਹੈ, ਉਸ ਰੋਡ ਤੇ ਪਹਿਲੇ ਹੀ ਪਿੰਡ ਆ, ਛੇ ਕਿਲੋਮੀਟਰ ਦੀ ਦੂਰੀ ਤੇ ਆ।
ਹਾਂ, ਪਹਿਲਾ ਪਿੰਡ ਛੇ ਕਿਲੋਮੀਟਰ।
ਤੇ ਬਾਕੀ ਜਿਹੜੇ ਸੱਜਣ ਨੂੰ ਯਾਰ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਬਾਈ ਨਾਲ ਸੰਪਰਕ ਸਾਧ ਕੇ ਰੇਟ ਵਗੈਰਾ ਫੋਨ ਤੇ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲਿਜਾ ਸਕਦੇ ਹੋ। ਧੰਨਵਾਦ ਜੀ।